ਸਾਥੀਓ, ਜੈ ਭੀਮ, ਜੈ ਭਾਰਤ। ਮੈਂ ਤੁਹਾਡਾ ਆਪਣਾ ਸੋਨੂੰ ਅੰਬੇਡਕਰ। ਮੈਂ ਆਪਣੇ ਵੱਲੋਂ ਅਤੇ ਸਾਡੀ ਪੂਰੀ ਟੀਮ ਵੱਲੋਂ Worldwide B S P Supporter ਦੇ ਸਤਿਕਾਰਯੋਗ ਸਾਰੇ ਹੀ ਭੈਣਾਂ ਭਰਾਵਾਂ ਨੂੰ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਡੇ ਲੁਧਿਆਣੇ ਦੇ ਬਲਾਕ ਸੰਮਤੀ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਬਹਾਦਰ ਕੇ ਤੋਂ ਐਡਵੋਕੇਟ ਜਗਦੀਸ਼ ਧੀਰ ਜੀ ਦੀ ਮੁਹਿੰਮ ਨੂੰ ਤੇਜ਼ ਕਰਨ ਦੇ ਲਈ ਪੋਸਟਰਾਂ ਦਾ, ਸਟਿੱਕਰਾਂ ਦਾ ਆਰਥਿਕ ਸਹਿਯੋਗ ਕੀਤਾ। ਉਹਦੇ ਲਈ ਮੈਂ ਔਰ ਸਾਡੀ ਪੂਰੀ ਜਿਹੜੀ ਟੀਮ ਉਹਨਾਂ ਨੂੰ ਜਿਤਾਉਣ ਦੇ ਲਈ ਦਿਨ ਰਾਤ ਲੱਗੀ ਹੋਈ ਆ, ਅਸੀਂ ਸਾਰਿਆਂ ਵੱਲੋਂ Worldwide B S P Supporter ਦੇ ਮੈਂਬਰਾਂ ਦਾ, ਅਮਰ ਦਰੌਂਚ ਭਾਜੀ ਦਾ ਔਰ ਸਾਡੇ ਸਾਥੀ ਝੰਡੇਰ ਸਾਹਿਬ ਜੀ, ਉਹਨਾਂ ਨੇ ਸਾਡਾ ਸਹਿਯੋਗ ਸਾਰਿਆਂ ਨੇ ਕੀਤਾ ਰਲ ਮਿਲ ਕੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।